It is a mock drill, ਜਿਸ ਦੇ ਵਿੱਚ ਇੱਕ ਰਿਫਰੈਸ਼ਰ ਟ੍ਰੇਨਿੰਗ ਸਾਡੇ ਸਮੂਹ ਸਟਾਫ ਨੂੰ ਦਿੱਤੀ ਗਈ ਤਾਂ ਕਿ ਅਗਰ ਕਦੀ ਵੀ ਕੋਈ ਵੀ ਬਾਈ ਚਾਂਸ ਕੋਈ ਅੱਗ ਦਾ ਕੋਈ ਇਸ਼ੂ ਆਂਦਾ ਹੈ ਤਾਂ ਸਾਡਾ ਸਾਰਾ ਸਟਾਫ ਔਨ ਡਿਊਟੀ ਕੋਈ ਵੀ ਹੋਏ, ਜਦੋਂ ਕੋਈ ਵੀ ਸਟਾਫ ਦਾ ਮੈਂਬਰ ਹੋਏ, ਉਹ ਟ੍ਰੇਨ ਹੋਏ ਤਾਂ ਕਿ
ਵਾਟਰ ਦਾ ਸਿਸਟਮ ਲਗਾਇਆ ਗਿਆ ਆ ਗਵਰਨਮੈਂਟ ਵੱਲੋਂ, ਤਾਂ ਕਿ ਅਗਰ ਇਸ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਹੁੰਦੀ ਆ ਤਾਂ ਇਮੀਡੀਏਟਲੀ ਅੱਗ ਤੇ ਕਾਬੂ ਪਾ ਕੇ ਲੋਕਾਂ ਦੀਆਂ ਜਾਨਾਂ ਨੂੰ ਬਚਾਇਆ ਜਾ ਸਕੇ।
ਜੀ ਮੈਮ, ਇੱਕ ਸਵਾਲ ਹੈ, ਅੱਗ ਲੱਗਣ ਦੇ ਕਾਰਨ ਕੀ ਹੈ? ਸਭ ਤੋਂ ਵੱਧ ਅੱਗ ਕਿੱਦਾਂ ਲੱਗਦੀ ਹੈ?
ਔਰ ਸਾਡੇ ਡਿਪਾਰਟਮੈਂਟ ਨੇ ਉਹਨਾਂ ਨਾਲ ਟਾਈ ਅਪ ਕਰਕੇ ਸਾਰਾ ਫਾਇਰ ਐਕਸਟਿੰਗੁਇਸ਼ਰ ਦੀ ਯੂਸੇਜ ਔਰ ਟਾਈਪਸ ਆਫ ਜਿਹੜੀ ਫਾਇਰ ਹੈ, ਸਭ ਦੇ ਬਾਰੇ ਜਾਣਕਾਰੀ ਦਿੱਤੀ ਤੇ ਉਹਨਾਂ ਨੂੰ ਸਾਰਾ ਕੁਝ ਦੱਸਿਆ ਗਿਆ, ਫਰਮ ਐਵਰੀਥਿੰਗ, ABC ਤੋਂ ਲੈ ਕੇ ਸਾਰਾ ਕੁਝ ਦੱਸਿਆ ਗਿਆ ਆਫ the
cylinder ਦਾ ਤਾਂ ਇਹੀ ਹੁੰਦਾ ਕਿ ਤਾਪਮਾਨ ਜਿਹੜਾ ਆ ਉਹ ਮੇਨਟੇਨ ਰਵੇ। ਬਹੁਤ ਜ਼ਿਆਦਾ ਬੰਦ ਜਿਹੜੇ ਬਾਕਸਿਸ ਆ, ਉਹਨਾਂ ਦੇ ਅੰਦਰ ਸਿਲੰਡਰ ਨਹੀਂ ਹੋਣੇ ਚਾਹੀਦੇ ਕਿ because temperature ਵੱਧਦਾ ਆ ਤਾਂ ਉਹਦਾ ਵੀ ਤਾਪਮਾਨ ਵੱਧਦਾ ਹੈ, ਤਾਂ ਉਹਦੇ ਅੰਦਰ ਜਿਹੜੀ ਗੈਸ ਆ ਉਹ ਜ਼ਿਆਦਾ ਸਰਕੂਲੇਟ ਕਰਦੀ ਆ।
ਹਰ 5 ਜਾਂ 3 ਮਹੀਨੇ ਬਾਅਦ ਹੋਣੀ ਚਾਹੀਦੀ ਹੈ, ਜ਼ਰੂਰੀ ਹੁੰਦੀ ਹੈ ਇਹ ਕਿ ਕਿੱਦਾਂ ਅੱਗ ਦੇ ਉੱਤੇ ਕਾਬੂ ਪਾਇਆ ਜਾਂਦਾ। ਅੱਗ ਕਿਸੇ ਵੀ ਪ੍ਰਕਾਰ ਦੀ ਹੁੰਦੀ, ਚਾਹੇ ਉਹ ਤੇਲ ਵਾਲੀ ਹੋਵੇ, ਚਾਹੇ ਉਹ ਇਲੈਕਟ੍ਰੀਕਲ ਵਾਲੀ ਹੋਵੇ ਜਾਂ ਨਾਰਮਲ ਅੱਗ ਹੋਵੇ।
ਪਟਾਕਿਆਂ ਦੇ ਨਾਲ ਅੱਗ ਲੱਗ ਜਾਂਦੀ ਹੈ। ਸੋ ਇਹ ਸਿਚੁਏਸ਼ਨ ਤੇ ਡਿਪੈਂਡ ਕਰਦਾ ਹੈਗਾ ਆ, ਤਾਂ ਜਾਂ ਫਿਰ ਕੋਈ ਬੀੜੀ ਸਿਗਰਟ ਪੀ ਕੇ ਕਿਤੇ ਗਿਰਾ ਦਿੰਦੇ ਆ ਨਾ, ਇਸੇ ਲਈ ਨੋ ਸਮੋਕਿੰਗ ਜਿਹੜੀ ਆ ਸਰਕਾਰ ਵੱਲੋਂ ਕਿਹਾ ਜਾਂਦਾ ਆ ਕਿ ਨੋ ਸਮੋਕਿੰਗ ਦਾ ਜਿਹੜਾ ਫੋਲੋ ਕਰਨਾ ਚਾਹੀਦਾ ਆ।
ਦੇਖੋ, ਅਸੀਂ ਤਾਂ ਆਰਮੀ ਦੇ ਵਿੱਚੋਂ ਆਇਆ, ਸਾਨੂੰ ਤਾਂ ਹਰ ਚੀਜ਼ ਦੀ ਟ੍ਰੇਨਿੰਗ ਆ ਉਹਨਾਂ ਦੀ।
ਕੀ ਬਾਤ ਹੈ ਜੀ।
ਠੀਕ ਹੈ ਜੀ, ਅਸੀਂ ਤਾਂ ਹਰ ਸਿਲੰਡਰ ਚਾਹੇ ਕੋਈ ਵੀ ਟਾਈਪ ਦਾ ਹੋਵੇ ਚਲਾ ਲਈਦਾ। ਠੀਕ ਹੈ ਜੀ, ਬਾਕੀ ਤਾਂ ਸਟੂਡੈਂਟਾਂ ਨੂੰ ਸਮਝਾਉਣ ਦਾ ਸੀਗਾ ਇੱਕ ਜਰੀਆ, ਉਹ ਵਧੀਆ ਕੀਤਾ ਇਹਨਾਂ ਨੇ, ਉਪਰਾਲਾ ਕੀਤਾ ਵਧੀਆ ਸਿੱਖਣ ਦੀ ਇਹਨਾਂ ਨੂੰ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ Ludhiana ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਆ, ਜਿੱਥੇ ਦੱਸਦੇ ਕਿ ਜੇਕਰ ਅੱਗ ਲੱਗਦੀ ਹੈ ਤੇ ਅੱਗ ਨੂੰ ਬੁਝਾਉਣ ਦੇ ਵਿੱਚ ਜਾਂ ਅੱਗ ਨੂੰ ਕਾਬੂ ਕਿੱਦਾਂ ਪਾਇਆ ਜਾਂਦਾ ਹੈ। ਸੋ ਹਸਪਤਾਲਾਂ ਦੇ ਵਿੱਚ ਵੀ ਜਿਹੜੇ ਨਰਸ ਨੇ ਜਾਂ ਜਿਹੜੇ ਛੋਟੇ ਲੋਕ ਨੇ ਜਿਹੜੇ, ਉਹਨਾਂ ਨੂੰ ਪਤਾ ਨਹੀਂ ਹੁੰਦਾ। ਕਈ ਜਿਹੜੇ ਸ਼ਹਿਰ ਦੇ ਵਿੱਚ ਇਦਾਂ ਦੇ ਲੋਕ ਨੇ ਜਿਨ੍ਹਾਂ ਨੂੰ ਪਤਾ ਨਹੀਂ ਹੈਗਾ ਕਿ ਅੱਗ ਨੂੰ ਕਿੱਦਾਂ ਕਾਬੂ ਪਾਇਆ ਜਾ ਸਕਦਾ, ਕਿਉਂਕਿ ਜੇਕਰ ਅੱਗ ਲੱਗ ਜਾਂਦੀ ਹੈ ਤੇ ਪਰਿਵਾਰ ਵੀ ਕਾਫੀ ਘਬਰਾ ਜਾਂਦਾ ਹੈ। ਸੋ ਜੇਕਰ ਵੱਡੀ ਬਿਲਡਿੰਗਾਂ ਦੇ ਵਿੱਚ ਅੱਗ ਲੱਗਦੀ ਹੈ ਤੇ ਉੱਥੇ ਵੀ ਜਿਹੜੇ ਲੋਕ ਹੁੰਦੇ ਨੇ ਜਾਂ ਪੇਸ਼ੈਂਟ, ਡਾਕਟਰ ਵੀ ਜਿਹੜੇ ਹੁੰਦੇ ਨੇ, ਉਹ ਵੀ ਕਈ ਵਾਰੀ ਘਬਰਾ ਜਾਂਦੇ ਨੇ। ਸੋ ਅੱਗ ਨੂੰ ਕਿੱਦਾਂ ਕਾਬੂ ਪਾਇਆ ਜਾ ਸਕਦਾ ਹੈ, ਉਹਦਾ ਅੱਜ ਐਕਸਪੈਰੀਮੈਂਟ ਕੀਤਾ ਗਿਆ ਹੈ। ਸੋ ਸਮਝਾਇਆ ਵੀ ਗਿਆ। ਚੱਲ ਸਰ ਜਾਣਕਾਰੀ ਲਵਾਂਗੇ। ਮੈਡਮ, ਅੱਜ ਜਿਹੜਾ ਐਕਸਪੈਰੀਮੈਂਟ ਇੱਥੇ ਕੀਤਾ ਗਿਆ ਹੈ, ਉਹ ਕਿਸ ਰਿਗਾਰਡਿੰਗ ਕੀਤਾ ਗਿਆ ਹੈ?
It is not an experiment, it is a mock drill, ਜਿਸ ਦੇ ਵਿੱਚ ਇੱਕ ਰਿਫਰੈਸ਼ਰ ਟ੍ਰੇਨਿੰਗ ਸਾਡੇ ਸਮੂਹ ਸਟਾਫ ਨੂੰ ਦਿੱਤੀ ਗਈ ਤਾਂ ਕਿ ਅਗਰ ਕਦੀ ਵੀ ਕੋਈ ਵੀ ਬਾਈ ਚਾਂਸ ਕੋਈ ਅੱਗ ਦਾ ਕੋਈ ਇਸ਼ੂ ਆਂਦਾ ਹੈ ਤਾਂ ਸਾਡਾ ਸਾਰਾ ਸਟਾਫ ਔਨ ਡਿਊਟੀ ਕੋਈ ਵੀ ਹੋਏ, ਜਦੋਂ ਕੋਈ ਵੀ ਸਟਾਫ ਦਾ ਮੈਂਬਰ ਹੋਏ, ਉਹ ਟ੍ਰੇਨ ਹੋਏ ਤਾਂ ਕਿ ਮੈਕਸਿਮਮ ਲਾਈਵਜ਼ ਬਚਾਇਆ ਜਾ ਸਕੇ ਔਰ ਫਾਇਰ ਨੂੰ ਇੱਕ ਕਾਬੂ ਕੀਤਾ ਜਾ ਸਕੇ। ਉਸ ਬਾਰੇ ਰਿਫਰੈਸ਼ਰ ਟ੍ਰੇਨਿੰਗ ਸੀਗੀ।
ਜੀ, ਇਸ ਨੂੰ ਲੈ ਕੇ ਜਿਹੜੀ ਟ੍ਰੇਨਿੰਗ ਕੀਤੀ ਗਈ ਹੈ, ਇਸ ਦੇ ਵਿੱਚ ਕੋਈ ਫਾਇਰ ਅਫਸਰ ਵੀ ਆਏ ਸੀਗੇ ਇੱਥੇ?
ਹਾਂਜੀ, ਸਾਡੇ ਵੱਲੋਂ ਟ੍ਰੇਨਡ ਪਰਸਨਲ ਸੀਗੇ ਔਰ ਸਾਡੇ ਡਿਪਾਰਟਮੈਂਟ ਨੇ ਉਹਨਾਂ ਨਾਲ ਟਾਈ ਅਪ ਕਰਕੇ ਸਾਰਾ ਫਾਇਰ ਐਕਸਟਿੰਗੁਇਸ਼ਰ ਦੀ ਯੂਸੇਜ ਔਰ ਟਾਈਪਸ ਆਫ ਜਿਹੜੀ ਫਾਇਰ ਹੈ, ਸਭ ਦੇ ਬਾਰੇ ਜਾਣਕਾਰੀ ਦਿੱਤੀ ਗਈ।
ਜੀ, ਕਿੱਦਾਂ ਉਹਨੂੰ ਸਮਝਾਇਆ ਗਿਆ? ਜਿਹੜੇ ਲੋਕ ਸੀਗੇ, ਜਿਹੜਾ ਸਟਾਫ ਸੀਗਾ, ਉਹਨਾਂ ਨੂੰ ਕਿੱਦਾਂ ਸਮਝਾਇਆ ਗਿਆ? ਸਿਲੰਡਰ ਵਗੈਰਾ ਇਹ ਇੱਥੇ ਦੀ ਯੂਜ਼ ਕੀਤੇ ਗਏ ਜਾਂ ਸਪੈਸ਼ਲ ਮੰਗਾਏ ਗਏ ਸੀ?
ਨਹੀਂ, ਜੋ ਆਲਰੇਡੀ ਨੀਅਰ ਆਲਮੋਸਟ ਐਕਸਪਾਇਰਡ ਸੀਗਾ, ਉਸ ਦੇ ਉੱਤੇ ਇੱਕ ਟ੍ਰੇਨਿੰਗ ਦਿੱਤੀ ਗਈ ਔਰ ਉਹ ਕੀ ਕਹਿੰਦੇ ਆ, ਉਹਨਾਂ ਨੂੰ ਸਾਰਾ ਕੁਝ ਦੱਸਿਆ ਗਿਆ, ਫਰਮ ਐਵਰੀਥਿੰਗ ABC ਤੋਂ ਲੈ ਕੇ ਸਾਰਾ ਕੁਝ ਦੱਸਿਆ ਗਿਆ ਆਫ the usage.
ਜੀ ਮੈਮ, ਜੇਕਰ ਗਰਮੀਆਂ ਦੀ ਗੱਲ ਕਰੀਏ ਤੇ ਗਰਮੀਆਂ ਦੇ ਵਿੱਚ ਅੱਗ ਜਿਹੜੀ ਆ ਕਾਫੀ ਜ਼ਿਆਦਾ ਲੱਗਣ ਦੀ ਜਿਹੜੀ ਆ ਸੁਣਨ ਨੂੰ ਮਿਲਦੀ, ਖਬਰਾਂ ਵੀ ਮਿਲਦੀਆਂ ਨੇ, ਅੱਗ ਕਾਫੀ ਲੱਗ ਵੀ ਜਾਂਦੀ ਹੈ, ਸ਼ੋਰਟ ਸਰਕਟ ਵਗੈਰਾ ਵੀ ਜ਼ਿਆਦਾ ਹੁੰਦੇ ਨੇ ਵੱਡੀ ਬਿਲਡਿੰਗਾਂ ਦੇ ਵਿੱਚ। ਜਿਹੜੇ ਲੋਕ ਘਬਰਾ ਜਾਂਦੇ ਨੇ, ਜਿਨ੍ਹਾਂ ਨੂੰ ਪਤਾ ਨਹੀਂ ਲੱਗਦਾ, ਅੱਗ ਲੱਗਣ ਤੋਂ ਬਾਅਦ ਉਹ ਬਾਹਰ ਨੂੰ ਭੱਜਦੇ ਨੇ ਜਾਂ ਫਾਇਰ ਬ੍ਰਿਗੇਡ ਨੂੰ ਫੋਨ ਕਰਦੇ ਨੇ। ਸੋ ਉਹਨਾਂ ਨੂੰ ਕਿਸ ਤਰੀਕੇ ਅੱਗ ਦੇ ਉੱਤੇ ਕਾਬੂ ਪਾਉਣਾ ਚਾਹੀਦਾ?
ਦੇਖੋ, ਟ੍ਰੇਨਿੰਗ ਦੇ ਵਿੱਚ ਇਵੈਕੂਏਸ਼ਨ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈ, ਠੀਕ ਹੈ ਨਾ? ਉਸ ਦੇ ਬਾਰੇ ਸਾਡੇ ਫਾਇਰ ਐਗਜ਼ਿਟਸ, ਜਿਹੜਾ ਡਾਇਲ ਆਪਣਾ fire ambulance, fire extinguishing number ਜਿਹੜਾ ਸਿਸਟਮ ਹੈਗਾ, ਜਿਹੜੇ ਐਡਮਿਨਿਸਟ੍ਰੇਸ਼ਨ ਦੀ ਤਰਫੋਂ, ਉਹਨਾਂ ਨਾਲ ਸਾਡੇ ਡਿਸਪਲੇ ਹੈਗੇ ਨੰਬਰਸ, ਤਾਂ ਕਿ ਇਮੀਡੀਏਟਲੀ ਉਹਨਾਂ ਨੂੰ ਕਾਲ ਕੀਤਾ ਜਾਵੇ। ਲੋਕਲ ਲੈਵਲ ਤੇ ਇਵੈਕੂਏਸ਼ਨ ਕਰਕੇ ਜਿਹੜਾ ਫਾਇਰ ਐਕਸਟਿੰਗੁਇਸ਼ਰਸ ਜਗ੍ਹਾ ਜਗ੍ਹਾ ਤੇ ਪਏ ਹੈ, ਉਹ ਯੂਸੇਜ ਦੀ ਟ੍ਰੇਨਿੰਗ ਜੋ ਦੇ ਦਿੱਤੀ ਗਈ ਹੈ, ਤਾਂ ਇਮੀਡੀਏਟਲੀ ਇਮੀਡੀਏਟ ਇਫੈਕਟ ਹੋ ਸਕਦਾ, ਫਰਸਟ ਏਡ ਜਿਹਨੂੰ ਕਹਿੰਦੇ ਲਿਟਰਲੀ। ਔਰ ਉਸ ਤੋਂ ਬਾਅਦ ਤਾਂ ਡਿਪਾਰਟਮੈਂਟ ਨੇ ਫਾਇਰ ਡਿਪਾਰਟਮੈਂਟ ਦੇ ਨਾਲ ਤਾਲਮੇਲ, ਇਮੀਡੀਏਟ ਸਾਰਾ ਕੁਝ ਸਟੈਪਸ ਬਾय ਸਟੈਪ ਸਾਰਾ ਕੁਝ ਦੱਸ ਦਿੱਤਾ ਗਿਆ।
ਜੀ ਮੈਮ, ਕੀ ਲੱਗਦਾ ਨਹੀਂ ਕਿ ਜਿਹੜੇ ਸਿਲੰਡਰਸ ਹੈਗੇ ਆ ਫਾਇਰ ਦੇ, ਉਹਨਾਂ ਨੂੰ ਘਰਾਂ ਦੇ ਵਿੱਚ ਵੀ ਯੂਜ਼ ਕਰਨਾ ਚਾਹੀਦਾ, ਘਰਾਂ ਦੇ ਵਿੱਚ ਵੀ ਲਗਾ ਕੇ ਰੱਖਣਾ ਚਾਹੀਦਾ ਬਕਾਇਦਾ?
ਬਿਲਕੁਲ ਜੀ, ਐਕਚੁਅਲੀ ਤਾਂ ਐਡਵਾਈਜ਼ਡ ਹੁੰਦਾ ਹੈਗਾ, ਬਹੁਤ ਛੋਟੇ ਸਿਲੰਡਰਸ ਵੀ ਆਉਂਦੇ ਆ to be kept in kitchen also. So I think ਉਹ ਹੈ। ਬਾਕੀ ਇਹੀ ਗੱਲ ਹੈ ਵੀ ਆਪਣੀ ਡਿਊ ਪ੍ਰੀਕਾਸ਼ਨਸ ਤਾਂ ਸਭ ਨੂੰ ਅਵੇਅਰ ਹੋਣਾ ਚਾਹੀਦਾ ਹੈ ਵੀ ਫਾਇਰ ਤੋਂ ਆਪਾਂ ਕਿਵੇਂ ਬਚ ਸਕਦੇ ਹਾਂ, ਕੀ ਕੀ ਸਟੈਪਸ ਹੈ। ਇੱਕ ਜਨਰਲ I think ਸਾਰੇ ਇੱਕ ਸਟੂਡੈਂਟ ਲੈਵਲ ਤੇ ਵੀ ਇੱਕ ਇਨਫੋਰਮ ਸਕੂਲਸ ਦੇ ਵਿੱਚ ਵੀ ਇੰਪਾਰਟ ਕਰਨੀ ਚਾਹੀਦੀ ਹੈ। I think this is my take.
ਜੀ, ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਬੀ ਅਵੇਅਰ ਆਫ ਜੋ ਹੈ ਤੁਹਾਡੇ ਪਾਸ ਸਾਰਾ ਕੁਝ। ਅਗਰ ਕੁਝ ਸਿਖਾਇਆ ਜਾਂਦਾ, ਉਹਨੂੰ ਅੱਛੀ ਤਰ੍ਹਾਂ ਸੁਣੋ ਔਰ ਅਗਰ ਜ਼ਰੂਰਤ ਪੈਂਦੀ ਹੈ ਤਾਂ ਉਹਨੂੰ ਅਮਲ ਵਾਸਤੇ ਆਪਣੀ ਜੋ ਤੁਸੀਂ ਕਰ ਸਕਦੇ ਹੋ, ਹੈਲਪ ਕਰੋ ਉਸ ਟਾਈਮ ਤੇ।
ਜੀ ਮੈਮ, ਤੁਹਾਡੇ ਵੱਲੋਂ ਅਵੇਅਰ ਕੀਤਾ ਜਾ ਰਿਹਾ ਸੀਗਾ, ਕਿਸ ਤਰ੍ਹਾਂ ਦਾ ਤੁਸੀਂ ਅਵੇਅਰ ਕੀਤਾ ਉਹਨਾਂ ਨਰਸਾਂ ਨੂੰ, ਜਿਹੜਾ ਸਟਾਫ ਸੀਗਾ ਉਹਨਾਂ ਨੂੰ ਕਿਸ ਤਰੀਕੇ ਅਵੇਅਰ ਕੀਤਾ?
ਦੇਖੋ, ਇਹ ਟ੍ਰੇਨਿੰਗ ਦੇ ਵਿੱਚ ਸਾਰੇ ਤਰ੍ਹਾਂ ਦੇ ਸਾਡੇ ਕੈਡਰ ਦੇ ਡਾਕਟਰ, ਸਟਾਫ, ਫਾਰਮਾਸਿਸਟ, ਸਟੂਡੈਂਟਸ ਔਰ ਸਾਡੇ ਸਿਕਿਉਰਿਟੀ ਗਾਰਡ, ਸਫਾਈ ਸੇਵਕ, ਕਲਾਸ 4, ਸਾਰਿਆਂ ਨੂੰ ਇਹਦੇ ਵਿੱਚ ਐਡ ਕੀਤਾ ਗਿਆ ਸੀਗਾ, ਕਿਉਂਕਿ ਜਿਹਦੇ ਕਦੀ ਮੈਡਮ ਨੇ ਜਿਵੇਂ ਦੱਸਿਆ ਕਿ ਫਾਇਰ ਅਗਰ ਲੱਗਦੀ ਆ ਤਾਂ ਉੱਥੇ ਕੋਈ ਇਹ ਨਹੀਂ ਮੈਟਰ ਕਰਦਾ ਕਿ ਕੌਣ ਬੰਦਾ ਮੌਜੂਦ ਹੈ, ਤਾਂ ਸਭ ਨੂੰ ਪਤਾ ਹੋਣਾ ਚਾਹੀਦਾ ਕਿ ਕਿਸ ਤਰ੍ਹਾਂ ਅੱਗ ਤੇ ਕਾਬੂ ਪਾਇਆ ਜਾ ਸਕਦਾ ਆ। ਸੋ ਇਹਦੇ ਵਿੱਚ ਜੋ ਕੋਡਸ ਜਿਸ ਤਰ੍ਹਾਂ ਯੂਜ਼ ਹੁੰਦੇ ਆ, ਰੇਸ ਪਾਸ ਉਹਨੂੰ ਸ਼ਾਰਟ ਫਾਰਮ ਜਿੱਦਾਂ ਆਪਾਂ ਕਹਿੰਦੇ ਆ ਕਿ ਰੈਸਕਿਊ ਕਰਨਾ, ਅਲਾਰਮ ਕਰਨਾ, ਕਿ ਪਹਿਲਾਂ ਰੈਸਕਿਊ ਕਰ ਦਿਓ, ਬਾਹਰ ਕੱਢ ਦਿਓ, ਫਿਰ ਅਲਾਰਮ ਕਰੋ, ਹੈ ਨਾ, ਕਾਲ ਕਰੋ ਹੈਲਪ ਲਈ, ਜਿੱਦਾਂ ਕਿ ਫਾਇਰ ਬ੍ਰਿਗੇਡ ਨੂੰ ਕਾਲ ਕਰਤੀ, ਔਰ ਐਕਸਟਿੰਗੁਇਸ਼ ਕਰੋ। ਸਾਡੇ ਕੋਲ ਜਿਵੇਂ ਫਾਇਰ ਐਕਸਟਿੰਗੁਇਸ਼ਰ ਮੈਮ ਨੇ ਦੱਸਿਆ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਹਸਪੀਟਲ 'ਚ ਇੰਸਟਾਲ ਕੀਤੇ ਗਏ ਆ। ਸਾਡਾ ਹਾਈਡਰੈਂਟ ਜਿਹੜਾ ਇੱਕ ਵਾਟਰ ਦਾ ਸਿਸਟਮ ਲਗਾਇਆ ਗਿਆ ਆ ਗਵਰਨਮੈਂਟ ਵੱਲੋਂ, ਤਾਂ ਕਿ ਅਗਰ ਇਸ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਹੁੰਦੀ ਆ ਤਾਂ ਇਮੀਡੀਏਟਲੀ ਅੱਗ ਤੇ ਕਾਬੂ ਪਾ ਕੇ ਲੋਕਾਂ ਦੀਆਂ ਜਾਨਾਂ ਨੂੰ ਬਚਾਇਆ ਜਾ ਸਕੇ।
ਜੀ ਮੈਮ, ਇੱਕ ਸਵਾਲ ਹੈ, ਅੱਗ ਲੱਗਣ ਦੇ ਕਾਰਨ ਕੀ ਹੈ? ਸਭ ਤੋਂ ਵੱਧ ਅੱਗ ਕਿੱਦਾਂ ਲੱਗਦੀ ਹੈ?
ਦੇਖੋ, ਇਹ ਤਾਂ ਸ਼ਾਇਦ ਇਹਨੂੰ ਡਿਸਟਿੰਗੁਇਸ਼ ਕਰਨਾ ਥੋੜਾ ਮੁਸ਼ਕਿਲ ਹੈ, ਲੇਕਿਨ ਡਿਪੈਂਡ ਕਰਦਾ ਹੈ। ਜਿਸ ਤਰ੍ਹਾਂ ਕਿ ਕੋਈ ਵੱਡੀਆਂ ਫਰਮਸ ਹੈਗੀਆਂ ਨੇ, ਮੋਸਟ ਆਫ the time ਕੋਈ ਇਲੈਕਟ੍ਰਿਕ ਸ਼ੌਕ ਹੋ ਜਾਂਦਾ ਹੈਗਾ ਆ, ਸ਼ਾਰਟ ਸਰਕਟ ਹੈ, ਉੱਥੇ ਕੋਈ ਜੰਕ ਸਮਾਨ ਪਿਆ ਹੋਇਆ, ਕੋਈ ਸੁੱਕਾ ਸਮਾਨ ਪਿਆ ਹੋਇਆ ਆ, ਜਾਂ ਫਿਰ ਦੀਵਾਲੀ ਦੇ ਦੌਰਾਨ ਪਟਾਕਿਆਂ ਦੇ ਨਾਲ ਅੱਗ ਲੱਗ ਜਾਂਦੀ ਹੈ। ਸੋ ਇਹ ਸਿਚੁਏਸ਼ਨ ਤੇ ਡਿਪੈਂਡ ਕਰਦਾ ਹੈਗਾ ਆ। ਤਾਂ ਜਾਂ ਫਿਰ ਕੋਈ ਬੀੜੀ ਸਿਗਰਟ ਪੀ ਕੇ ਕਿਤੇ ਗਿਰਾ ਦਿੰਦੇ ਆ ਨਾ, ਇਸੇ ਲਈ ਨੋ ਸਮੋਕਿੰਗ ਜਿਹੜੀ ਆ ਸਰਕਾਰ ਵੱਲੋਂ ਕਿਹਾ ਜਾਂਦਾ ਆ ਕਿ ਨੋ ਸਮੋਕਿੰਗ ਦਾ ਜਿਹੜਾ ਫੋਲੋ ਕਰਨਾ ਚਾਹੀਦਾ ਆ। ਸੋ ਇਹ ਵੱਖਰੇ ਵੱਖਰੇ ਕਾਰਨ ਨੇ ਅੱਗ ਕਰਨ ਦੇ, ਬਟ ਮੋਸਟਲੀ ਇਲੈਕਟ੍ਰਿਕ ਸ਼ੌਕ ਇੱਕ ਮੇਜਰ ਕਾਜ਼ ਹੈਗਾ ਆ।
ਜੀ, ਮੈਕਸਿਮਮ ਤਕਰੀਬਨ ਅੱਗ ਜਿਹੜੀ ਹੈ ਕਿਸ ਮੌਸਮ ਦੇ ਵਿੱਚ ਲੱਗਦੀ ਹੈ? ਕਿਸ ਮੌਸਮ ਦੇ ਵਿੱਚ ਲੋਕਾਂ ਨੂੰ ਜ਼ਿਆਦਾਤਰ ਖਿਆਲ ਰੱਖਣੇ ਚਾਹੀਦੇ? ਸਿਲੰਡਰਸ ਜਿਹੜੇ ਨੇ ਘਰਾਂ ਦੇ ਵਿੱਚ ਲੱਗੇ ਹੋਏ, ਉਹ ਕਿਸ ਮੌਸਮ ਦੇ ਵਿੱਚ ਚੇਂਜ ਕਰਨੇ ਚਾਹੀਦੇ?
ਦੇਖੋ, ਸਿਲੰਡਰ ਦਾ ਤਾਂ ਇਹੀ ਹੁੰਦਾ ਕਿ ਤਾਪਮਾਨ ਜਿਹੜਾ ਆ ਉਹ ਮੇਨਟੇਨ ਰਵੇ। ਬਹੁਤ ਜ਼ਿਆਦਾ ਬੰਦ ਜਿਹੜੇ ਬਾਕਸਿਸ ਆ, ਉਹਨਾਂ ਦੇ ਅੰਦਰ ਸਿਲੰਡਰ ਨਹੀਂ ਹੋਣੇ ਚਾਹੀਦੇ ਕਿ because temperature ਵੱਧਦਾ ਆ ਤਾਂ ਉਹਦਾ ਵੀ ਤਾਪਮਾਨ ਵੱਧਦਾ ਹੈ, ਤਾਂ ਉਹਦੇ ਅੰਦਰ ਜਿਹੜੀ ਗੈਸ ਆ ਉਹ ਜ਼ਿਆਦਾ ਸਰਕੂਲੇਟ ਕਰਦੀ ਆ। ਬਟ ਫਿਰ ਵੀ ਇਸ ਤਰ੍ਹਾਂ ਦੇ ਇੰਸੀਡੈਂਟ ਬਹੁਤ ਘੱਟ ਹੁੰਦੇ ਆ, ਲੇਕਿਨ ਅੱਗ ਦੇ ਜੋ ਇਲੈਕਟ੍ਰਿਸਿਟੀ ਸ਼ੌਕ ਹੋ ਗਿਆ ਜਾਂ ਕੋਈ ਜਿਸ ਤਰ੍ਹਾਂ ਕੋਈ ਕਿਸੇ ਨੇ ਕੋਈ ਚੁੱਲ੍ਹਾ ਬਾਲਿਆ ਆ, ਇਸ ਤਰ੍ਹਾਂ ਛੱਡ ਦਿੱਤਾ ਆ, ਹਵਾ ਆਈ ਆ, ਅੱਗ ਫੈਲ ਗਈ ਆ, ਇਹਦੇ ਮੇਜਰ ਕਾਜ਼ ਹੁੰਦੇ ਆ ਫਾਇਰ ਦੇ। ਸਿਲੰਡਰ ਦੇ ਨਾਲ ਤੇ ਵੈਸੇ ਘੱਟ ਹੀ ਇਸ ਤਰ੍ਹਾਂ ਦੇ ਫਾਇਰ ਜਿਹੜੇ ਆ, ਬਹੁਤ ਰੇਅਰ ਇੰਸੀਡੈਂਟ ਜਿਹੜੇ ਸ਼ੋ ਹੁੰਦੇ ਆ, because government ਵੱਲੋਂ ਉਹ ਚੀਜ਼ਾਂ ਨੂੰ ਇੱਕ ਪ੍ਰੋਟੋਕੋਲ ਦੇ ਅੰਡਰ ਬਣਾਇਆ ਜਾਂਦਾ ਆ। ਸੋ ਉਹ ਇਹਦੇ ਕਾਜ਼ ਬਹੁਤ ਰੇਅਰ ਹੁੰਦੇ ਆ।
ਜੀ, ਬਿਲਕੁਲ ਬਿਲਕੁਲ। ਸੋ Ludhiana ਦੇ ਸਿਵਲ ਹਸਪਤਾਲ ਦੇ ਵਿੱਚ ਸਟਾਫ ਨੂੰ ਅੱਗ ਦੇ ਉੱਤੇ ਕਿੱਦਾਂ ਕਾਬੂ ਪਾਇਆ ਜਾ ਸਕਦਾ ਹੈ ਸਿਖਾਇਆ ਗਿਆ। ਉਸ ਤੋਂ ਬਾਅਦ ਜਿਸ ਥਾਂ ਦੇ ਉੱਤੇ ਅੱਗ ਨੂੰ ਕਿੱਦਾਂ ਕਾਬੂ ਪਾਇਆ ਜਾ ਸਕਦਾ ਹੈ, ਸਿਲੰਡਰ ਕਿਸ ਤਰੀਕੇ ਯੂਜ਼ ਕੀਤਾ ਜਾਂਦਾ ਹੈ, ਫਾਇਰ ਨੂੰ ਕਿਸ ਤਰੀਕੇ ਕਾਬੂ ਪਾਇਆ ਜਾ ਸਕਦਾ ਹੈ, ਸੋ ਸਾਰੀ ਜਾਣਕਾਰੀ ਜਿਹੜੀ ਹੈ ਲਿੱਤੀ, ਤੁਹਾਡੇ ਨਾਲ ਗੱਲਬਾਤ ਵੀ ਕਰਾਈ। ਡਾਕਟਰ ਸਾਡੇ ਨਾਲ ਮੌਜੂਦ ਸੀਗੇ, ਉਹਨਾਂ ਨਾਲ ਜਾਣਕਾਰੀ ਲਿੱਤੀ। ਸੋ ਸਾਰਾ ਸਟਾਫ ਜਿਹੜਾ ਉਸ ਟਾਈਮ ਮੌਕੇ ਤੇ ਖੜਾ ਹੋਇਆ, ਜਿਨ੍ਹਾਂ ਵੱਲੋਂ ਖੁਦ ਦੇਖਿਆ ਜਾ ਰਿਹਾ, ਉਸ ਤੋਂ ਬਾਅਦ ਸਮਝਿਆ ਵੀ ਜਾ ਰਿਹਾ। ਸੋ ਸਿਕਿਉਰਿਟੀ ਵੀ ਸਾਡੇ ਨਾਲ ਮੌਜੂਦ ਹੈ Ludhiana ਸਿਵਲ ਦੀ। ਸਰ, ਤੁਹਾਡੇ ਸਾਹਮਣੇ ਬਿਲਕੁਲ ਜੋ ਕੁਝ ਦੇਖਿਆ, ਇੱਕ ਮੌਕ ਡਰਿਲ ਜਿਹੜੀ ਹੋਈ ਹੈ, ਸੋ ਇਹਨੂੰ ਕਿਵੇਂ ਦੇਖਦੇ ਹੋ?
ਇਹ ਮੌਕ ਡਰਿਲ ਜੀ, ਇਹ ਮਤਲਬ ਹਰ 5 ਜਾਂ 3 ਮਹੀਨੇ ਬਾਅਦ ਹੋਣੀ ਚਾਹੀਦੀ ਹੈ, ਜ਼ਰੂਰੀ ਹੁੰਦੀ ਹੈ ਇਹ ਕਿ ਕਿੱਦਾਂ ਅੱਗ ਦੇ ਉੱਤੇ ਕਾਬੂ ਪਾਇਆ ਜਾਂਦਾ। ਅੱਗ ਕਿਸੇ ਵੀ ਪ੍ਰਕਾਰ ਦੀ ਹੁੰਦੀ, ਚਾਹੇ ਉਹ ਤੇਲ ਵਾਲੀ ਹੋਵੇ, ਚਾਹੇ ਉਹ ਇਲੈਕਟ੍ਰੀਕਲ ਵਾਲੀ ਹੋਵੇ ਜਾਂ ਨਾਰਮਲ ਅੱਗ ਹੋਵੇ, ਤਾਂ ਉਹਨੂੰ ਮਤਲਬ ਇਹ ਸਿਲੰਡਰ ਆ ਜੋ ਇਹ ABC type ਦਾ, ਇਹ ਇੱਕ ਹੀ ਕੀਤਾ ਹੋਇਆ ਇਹਨਾਂ ਨੇ। ਇਹ ਹੈਗਾ ਸੀਗਾ ਹੁਣ ਫੋਮ ਟਾਈਪ, ਤੇ ਵਧੀਆ ਲੱਗਿਆ ਸਾਨੂੰ ਵੀ ਉਹ ਅੱਗ ਦੇ ਉੱਤੇ ਕਾਬੂ ਪੈ ਗਿਆ ਜੀ।
ਸਮਝ ਆ ਗਈ ਗੱਲ ਵੀ ਕਿਸ ਤਰੀਕੇ ਸਿਲੰਡਰ ਯੂਜ਼ ਕੀਤਾ ਜਾਂਦਾ ਜਾਂ ਇਸ ਤੋਂ ਪਹਿਲਾਂ ਵੀ ਸਮਝਦਾਰੀ ਸੀਗੀ ਵੀ ਕਿੱਦਾਂ ਯੂਜ਼ ਕੀਤਾ ਜਾ ਸਕਦਾ? ਕਿਉਂਕਿ ਸਿਲੰਡਰ ਜਿਹੜੇ ਨੇ ਉਹ ਕਈ ਜਗ੍ਹਾ ਦੇ ਉੱਤੇ ਲੱਗੇ ਹੁੰਦੇ ਨੇ, ਬਿਲਡਿੰਗਾਂ ਦੇ ਵਿੱਚ ਵੀ ਲੱਗੇ ਹੁੰਦੇ ਨੇ। ਸੋ ਉਸ ਤੋਂ ਬਾਅਦ ਲੋਕਾਂ ਨੂੰ ਪਤਾ ਨਹੀਂ ਹੁੰਦਾ ਵੀ ਉਹ ਕਿਸ ਤਰੀਕੇ ਯੂਜ਼ ਕੀਤੇ ਜਾਂਦੇ ਆ।
ਨਹੀਂ ਜੀ, ਦੇਖੋ, ਅਸੀਂ ਤਾਂ ਆਰਮੀ ਦੇ ਵਿੱਚੋਂ ਆ, ਸਾਨੂੰ ਤਾਂ ਹਰ ਚੀਜ਼ ਦੀ ਟ੍ਰੇਨਿੰਗ ਆ ਉਹਨਾਂ ਦੀ।
ਕੀ ਬਾਤ ਹੈ ਜੀ।
ਠੀਕ ਹੈ ਜੀ, ਅਸੀਂ ਤਾਂ ਹਰ ਸਿਲੰਡਰ ਚਾਹੇ ਕੋਈ ਵੀ ਟਾਈਪ ਦਾ ਹੋਵੇ ਚਲਾ ਲਈਦਾ। ਠੀਕ ਹੈ ਜੀ, ਬਾਕੀ ਇਹ ਤਾਂ ਸਟੂਡੈਂਟਾਂ ਨੂੰ ਸਮਝਾਉਣ ਦਾ ਸੀਗਾ ਇੱਕ ਜਰੀਆ, ਉਹ ਵਧੀਆ ਕੀਤਾ ਇਹਨਾਂ ਨੇ, ਉਪਰਾਲਾ ਕੀਤਾ ਵਧੀਆ ਸਿੱਖਣ ਦੀ ਇਹਨਾਂ ਨੂੰ
ਜੀ, ਮਤਲਬ ਉਹ ਸਮਝ ਆ ਗਈ ਸਾਰੀ ਜਾਣਕਾਰੀ ਵੀ ਕਿੱਦਾਂ ਬਕਾਇਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਿਲਕੁਲ। ਸੋ ਦੱਸ ਦਈਏ, ਇਹ ਸਾਡੇ ਨਾਲ ਮੌਜੂਦ ਸੀਗੇ, ਹਾਲਾਂਕਿ ਸਟੈਮ ਸਿਕਿਉਰਿਟੀ ਇਹਦੇ ਵਿੱਚ ਹੈਗੇ ਆ, ਪਰ ਪਹਿਲਾਂ ਨੌਕਰੀ ਜਿਹੜੀ ਸੀਗੀ ਉਹਨਾਂ ਨੇ ਖੁਦ ਆਪਣਾ ਮੂੰਹ ਦੱਸਦਾ ਕਿ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ, ਉਹਨਾਂ ਨੂੰ ਖੁਦ ਪਤਾ ਹੈ ਕਿ ਕਿਸ ਤਰੀਕੇ ਸਿਲੰਡਰ ਜਾਂ ਕਿਸ ਤਰੀਕੇ ਕੀ ਕੀ ਕੁਛ ਚੀਜ਼ ਜਿਹੜੀ ਹੈ ਯੂਜ਼ ਕੀਤੀ ਜਾਂਦੀ ਹੈ। ਸਾਰੀ ਜਾਣਕਾਰੀ ਜਿਹੜੀ ਉਹਨਾਂ ਨੂੰ ਖੁਦ ਵੀ ਹੈਗੀ ਹੈ। ਸੋ ਜਿਹੜਾ ਸਟਾਫ ਸੀਗਾ, ਜਿਹੜੇ ਨਰਸ ਸੀਗੇ, ਡਾਕਟਰ ਸੀਗੇ, ਉਹਨਾਂ ਦੇ ਵਾਸਤੇ ਅਵੇਅਰ ਵਾਸਤੇ ਉਹਨਾਂ ਨੂੰ ਅਵੇਅਰ ਕੀਤਾ ਗਿਆ, ਉਹਨਾਂ ਨੂੰ ਸਮਝਾਇਆ ਗਿਆ ਕਿ ਕਿਸ ਤਰੀਕੇ ਅੱਗ ਲੱਗਣ ਤੋਂ ਬਾਅਦ ਅੱਗ ਨੂੰ ਜਿਹੜਾ ਕਾਬੂ ਪਾਇਆ ਜਾ ਸਕਦਾ ਹੈ। ਸੋ ਦੱਸਦੇ ਕਿ ਸਿਵਲ ਹਸਪਤਾਲ, ਸਰਕਾਰੀ ਹਸਪਤਾਲ Ludhiana ਮਹਾਨਗਰ ਦਾ ਹਸਪਤਾਲ ਦੇ ਵਿੱਚ ਜਿਹੜੇ ਲੋਕ ਨੇ, ਜਿਹੜਾ ਸਟਾਫ ਹੈ, ਉਹਨਾਂ ਨੂੰ ਅਵੇਅਰ ਕਰਨਾ, ਉਹਨਾਂ ਨੂੰ ਅਵੇਅਰ ਕੀਤਾ ਗਿਆ, ਉਹਨਾਂ ਨੂੰ ਸਮਝਾਇਆ ਵੀ ਗਿਆ ਕਿ ਕਿਸ ਤਰੀਕੇ ਅੱਗ ਨੂੰ ਜਿਹੜਾ ਕਾਬੂ ਪਾਇਆ ਜਾ ਸਕਦਾ। ਸੋ ਦੇਖਦੇ ਰਹੋ Ludhiana Live, ਮੈਂ ਨਿਤਿਨ ਕੈਮਰਾਮੈਨ ਦੇ ਨਾਲ, ਧੰਨਵਾਦ।